ਸੈਸ਼ਨ ਦਾ ਜਿਹੜਾ ਇੱਕ ਬੜਾ Punjab ਦਾ ਗੰਭੀਰ ਮਸਲਾ ਵਿਚਾਰਿਆ ਗਿਆ ਪਲਾਟਸ ਵਾਲਾ, ਤੁਸੀਂ ਵੀ ਸਾਰੀ ਉਹਦੀ ਬਹਿਸ ਸੁਣੀ, ਕੀ ਪ੍ਰਤੀਕਿਰਿਆ ਦਿੰਦੇ ਹੋ?
ਉਹਨਾਂ ਨੇ ਜਦੋਂ ਖਾਸ ਤੌਰ ਤੇ ਗੱਲ ਕਹੀ ਕਿ ਮੈਂ 31 ਜੁਲਾਈ ਡੇਟ ਕਿਉਂ ਮੁਕੱਰਰ ਕੀਤੀ, ਮੈਂ 2 ਨਵੰਬਰ ਡੇਟ ਕਿਉਂ ਮੁਕੱਰਰ ਕੀਤੀ, ਮੈਂ ਐਗਰੀਕਲਚਰ ਦਾ ਬੰਦਾ ਵਾਂ, ਮੈਂ ਕਾਇਲ ਹੋ ਗਿਆ ਕਿ ਉਹਨਾਂ ਨੇ ਖੇਤ ਦੇਖਿਆ ਵੀ ਕਿਸਾਨ ਨੇ ਝੋਨਾ ਵੇਚਣਾ, ਉਹਦੇ ਘਰ ਪੈਸੇ ਆਉਣਗੇ, ਨਜਾਇਜ਼ ਕਲੋਨੀਆਂ ਦੁਬਾਰਾ ਨਾ ਬਣਨ। ਤੇ ਇਹ ਵੀ ਕਿਹਾ ਕਿ ਪਹਿਲੀਆਂ ਸਰਕਾਰਾਂ ਇਹ ਲਿਖ ਕੇ ਲਾਈ ਪਾਲਿਸੀ ਵਿੱਚ ਵੀ this will not be repeated again, ਫਿਰ ਪਾਲਿਸੀ ਦੁਬਾਰਾ ਬਣਦੀ ਸੀਗੀ, ਫਿਰ ਕਲੋਨੀਆਂ ਦੁਬਾਰਾ ਨਜਾਇਜ਼ ਬਣਦੀਆਂ ਸੀਗੀਆਂ। ਇਸ ਚੀਜ਼ ਨੂੰ ਖਤਮ ਕਰਨ ਵਾਸਤੇ ਇੱਕ ਆਮ ਬੰਦੇ ਨੂੰ ਸਹੀ ਜਿਹੜੀ ਆ ਇੱਕ ਸਹੂਲਤ ਦੇਣ ਵਾਸਤੇ ਉਹਨਾਂ ਨੇ ਇਹ ਕਦਮ ਚੁੱਕਿਆ। ਅਸੀਂ ਸ਼ਲਾਘਾ ਕਰਦੇ ਹਾਂ ਮਾਨਯੋਗ ਸੀਐਮ ਸਾਹਿਬ, ਪੂਰੀ ਟੀਮ ਦੀ ਕਿ ਜਿਨ੍ਹਾਂ ਨੇ Punjab ਦੇ ਐਨਓਸੀ ਵਾਲਾ ਬਿੱਲ ਪਾਸ ਕਰਕੇ ਅੱਜ ਇਹ ਇਤਿਹਾਸ ਰਚਤਾ Punjab 'ਚ ਕਿ ਆਮ ਬੰਦਾ ਸੁੱਖ ਦੀ ਨੀਂਦ, ਜਿਹਨੇ ਕਮਾਈ ਲਾ ਕੇ ਪਲਾਟ ਖਰੀਦਿਆ, ਉਹ ਆਪਣੇ ਪਲਾਟ 'ਚ ਬਿਜਲੀ ਵੀ ਲੈ ਸਕੂਗਾ, ਪਾਣੀ ਵੀ, ਸੀਵਰੇਜ ਆਊਗਾ। ਬਹੁਤ ਮਿਹਰਬਾਨੀ।
ਕਲਾਕਾਰ ਭਗਵੰਤ ਮਾਨ ਦਾ ਸਟਾਇਰ ਵੀ ਅੱਜ ਦੇਖਣ ਨੂੰ ਮਿਲੇ ਇਸ ਬਹਿਸ ਦੇ ਦੌਰਾਨ।
ਬਿਲਕੁਲ, ਜਦੋਂ ਉਹਨਾਂ ਨੇ ਦੋ ਤਿੰਨ ਗੱਲਾਂ ਯਾਦ ਉਹਨਾਂ ਨੇ ਕਿਹਾ, ਕਹਿੰਦਾ ਦੇਖੋ ਜੇ ਟਰਾਂਸਪੋਰਟ ਦੀ ਪਾਲਿਸੀ ਆ ਤੇ ਅਕਾਲੀਆਂ ਦੇ ਵਿਅੰਗ ਕੀਤਾ ਉਹਨਾਂ ਨੇ।
Out of the box idea.
ਉਹਨਾਂ ਨੇ ਅਕਾਲੀ ਐਮਐਲਏ ਬੈਠੇ ਸੀ ਉੱਥੇ ਜਿਹੜੇ ਅਯਾਲੀ ਸਾਹਿਬ, ਉਹਨੂੰ ਕਿਹਾ ਕਿ ਤੁਹਾਡੀਆਂ ਕਲੋਨੀ ਮੈਂ ਚੈੱਕ ਕਰਾਈਆਂ, ਸਾਊਥ ਸਿਟੀ ਬਿਲਕੁਲ ਪਾਸ ਆ, ਤੁਸੀਂ ਪੱਕੇ ਦਾ ਕੰਮ ਕਰਦੇ ਆ।
Yali
ਯਾਨੀ ਇਹ ਨਹੀਂ ਵੀ ਆਪੋਜੀਸ਼ਨ ਬੰਦਾ ਤੇ ਮੈਂ ਭੰਡਣਾ। ਉਹਨਾਂ ਨੇ ਇਸ ਗੱਲ ਨੂੰ ਬਲਕਿ ਇਹ ਕਿਹਾ ਕਿ ਮੈਂ ਇਹ ਕਰਨਾ ਵੀ ਜਿਹੜੀ ਚੀਜ਼ ਚੰਗੀ ਉਹ ਚੰਗੀ ਆ, ਮਾੜੀ ਮਾੜੀ ਆ।
praise ਕੀਤਾ।
ਸੋ ਬਹੁਤ ਚੰਗਾ ਲੱਗਾ ਕਿ ਉਹਨਾਂ ਨੇ ਆਪਣੀ ਇਨਪੁਟ ਦੇ ਕੇ ਨਾ ਪੂਰੇ Punjab ਨੂੰ ਨਿਹਾਲ ਕਰਤਾ।
ਪ੍ਰਤਾਪ ਸਿੰਘ ਬਾਜਵਾ ਦਾ ਰੁਖ ਵੀ ਤੁਸੀਂ ਦੇਖਿਆ,
ਬਿਲਕੁਲ, ਬਾਜਵਾ ਸਾਹਿਬ ਨੇ ਆਪਣੀ ਗੱਲ ਰੱਖੀ ਕਿ ਅਸੀਂ ਜਿਹੜੀਆਂ ਮਤਲਬ ਉਹਨਾਂ ਦੇ ਮਨ ਸੀਗਾ ਕੁਝ ਖਦਸ਼ੇ, ਪਰ ਉਹ ਸੀਐਮ ਸਾਹਿਬ ਨੇ ਕਿਹਾ ਵੀ ਤੁਹਾਡੀਆਂ ਸਰਕਾਰਾਂ ਵੇਲੇ ਇਹ ਕਲੋਨੀਆਂ ਪਣਪੀਆਂ, ਜਦੋਂ ਇਹ ਕਲੋਨੀਆਂ ਪਣਪੀਆਂ ਤੇ ਕੋਈ ਵੀ ਰਿਕਾਰਡ ਕਢਾ ਲਓ ਕਿਹੜੇ ਲੀਡਰ ਨੇ ਬਣਾਈ ਹੋਈ ਆ, ਉਹਦੇ ਵਿੱਚ ਕਿਹੜੇ ਲੀਡਰ ਦਾ ਨਾਂ ਆਉਂਦਾ। ਉਸ ਗੱਲ ਤੇ ਕਾਫੀ ਭਖਵੀਂ ਬਹਿਸ ਹੋਈ। ਬਾਜਵਾ ਸਾਹਿਬ ਨੂੰ ਲੱਗਾ ਕਿ ਸਾਡੇ ਪਾਰਟੀ ਦੇ ਕੋਈ ਨਾਂ ਆ ਰਿਹਾ, ਬਟ ਸੀਐਮ ਸਾਹਿਬ ਨੇ ਕਿਹਾ ਫੈਕਟ ਤੇ ਗੱਲ ਆ, ਜੇ ਬਿੱਲ ਪਾਸ ਹੋ ਜਾਂਦਾ, ਜੇ ਕੋਈ ਗਲਤ ਹੋਊਗਾ ਉਹਨੂੰ ਸਜ਼ਾ ਦਿੱਤੀ ਜਾਊਗੀ, ਜਿਹੜਾ ਠੀਕ ਕੰਮ ਕਰਦਾ ਉਹਨੂੰ ਕੋਈ ਨਹੀਂ ਕਿਹਾ ਜਾਊਗਾ।
ਜਿਹੜੇ ਪਹਿਲੀ ਪਹਿਲੀ ਵਾਰ ਵਿਧਾਇਕ ਬਣੇ ਨੇ, ਬਾਜਵਾ ਸਾਹਿਬ ਬੜੇ ਸੀਨੀਅਰ ਕਦਾਵਰ ਲੀਡਰ ਨੇ Punjab ਦੇ, ਇੱਕ ਦੂਜੇ ਪ੍ਰਤੀ ਡੈਰੋਗੇਟਿਵ ਵਰਡ ਜਿਹੜੇ ਵਰਤਦੇ ਨੇ, ਇਹ ਸਦਨ ਦੀ ਮਹਿਮਾ ਖੰਡਿਤ ਨਹੀਂ ਹੁੰਦੀ ਇਹਦੇ ਨਾਲ?
ਸੋ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਪੜ੍ਹ ਲਿਖ ਕੇ ਲੋਕਾਂ ਦੀਆਂ ਵੋਟਾਂ ਦੇ ਨਾਲ ਸਹਿਯੋਗ ਲੈ ਕੇ ਇੱਥੇ ਆਉਂਦੇ ਹਾਂ ਤੇ ਸਾਨੂੰ ਜਿਹੜੀ ਸੱਭਿਅਕ ਰਹਿਣਾ ਚਾਹੀਦਾ।
ਸੋ ਅੱਜ Punjab ਵਿਧਾਨ ਸਭਾ ਸੈਸ਼ਨ ਦਾ ਦੂਜਾ ਦਿਨ ਸੀਗਾ ਔਰ Punjab ਦੇ ਲੋਕਾਂ ਨਾਲ ਜੁੜਿਆ ਜਿਹੜਾ ਪਲਾਟਸ ਦਾ ਮਸਲਾ ਸੀ, ਉਸ ਤੇ ਬੜੀ ਤਗੜੀ ਬਹਿਸ ਹੋਈ। ਇਸ ਬਹਿਸ ਦੇ ਵਿਧਾਨ ਸਭਾ ਸਦਨ ਦੇ ਵਿੱਚ ਚਸ਼ਮਦੀਦ ਗਵਾਹ ਜਿਹੜੇ ਬਣੇ ਅਦਾਕਾਰ ਜਿਹੜੇ ਹੈਗੇ ਨੇ ਬਾਲ ਮੁਕੰਦ ਸ਼ਰਮਾ, ਫੂਡ ਕਮਿਸ਼ਨ Punjab ਦੇ ਚੇਅਰਮੈਨ ਵੀ ਨੇ, ਉਚੇਚੇ ਤੌਰ ਤੇ ਪਹੁੰਚੇ ਸੀ, ਗੱਲਬਾਤ ਕਰਾਂਗੇ। ਸ਼ਰਮਾ ਜੀ, ਤੁਸੀਂ ਕਲਾਕਾਰ ਹੋ, ਮਾਨ ਸਾਹਿਬ ਕਲਾਕਾਰ ਨੇ, ਤੁਹਾਡੇ ਜੋੜੀਦਾਰ ਰਹੇ ਨੇ। ਸੈਸ਼ਨ ਦਾ ਜਿਹੜਾ ਇੱਕ ਬੜਾ Punjab ਦਾ ਗੰਭੀਰ ਮਸਲਾ ਵਿਚਾਰਿਆ ਗਿਆ ਪਲਾਟਸ ਵਾਲਾ, ਤੁਸੀਂ ਵੀ ਸਾਰੀ ਉਹਦੀ ਬਹਿਸ ਸੁਣੀ, ਕੀ ਪ੍ਰਤੀਕਿਰਿਆ ਦਿੰਦੇ ਹੋ?
ਬਹੁਤ ਹੀ ਖੁਸ਼ੀ ਹੋਈ ਜਦੋਂ ਅੱਜ ਸਦਨ ਦੇ ਵਿੱਚ ਇੱਕ ਬਹੁਤ Punjab ਦੇ ਭਖਦੇ ਅਹਿਮ ਵਿਸ਼ੇ ਤੇ ਬਹਿਸ ਜਿਹੜੀ ਆ ਉਹ ਵਿਟਨੈਸ ਕਰਨ ਦਾ ਮੌਕਾ ਮਿਲਿਆ ਔਰ ਜਦੋਂ ਉਸ ਬਿੱਲ ਨੂੰ ਪੇਸ਼ ਕੀਤਾ ਮਾਨਯੋਗ ਸੀਐਮ ਸਾਹਿਬ ਬੀਇੰਗ ਹਾਊਸਿੰਗ ਮਿਨਿਸਟਰ, ਉਹਨਾਂ ਦੇ ਬਿੱਲ ਤੋਂ ਬਾਅਦ ਜੋ ਕੁਲਦੀਪ ਧਾਲੀਵਾਲ ਜੀ ਨੇ, ਅਮਨ ਅਰੋੜਾ ਜੀ ਨੇ ਆਪਣੀ ਇਨਪੁਟ ਪਾਈ ਤੇ ਲਾਸਟ ਵਿੱਚ ਜੋ ਫਾਈਨਲ ਗੋਲ ਕੀਤਾ ਸੀਐਮ ਸਾਹਿਬ ਨੇ, ਉਹ ਵੇਖ ਕੇ ਲੱਗਿਆ ਕਿ ਜਿਹੜੇ ਇੱਕ ਨੀਚਿਓਂ ਉੱਠ ਕੇ ਆਮ ਲੋਕਾਂ 'ਚ ਵਿਚਰ ਕੇ ਸਿਆਸਤਦਾਨ ਸਿਆਸਤ ਸਿਖਰਲੀ ਪੌੜੀ ਤੇ ਪਹੁੰਚਦੇ ਆ, ਉਹਨਾਂ ਦੀ ਜਿਹੜੀ ਸੋਚ ਵਾ ਉਹ ਇੰਨੀ ਪ੍ਰੌਡ ਹੁੰਦੀ ਆ, ਇੰਨੀ ਨਿੱਗਰ ਹੁੰਦੀ ਆ ਕਿ ਆਮ ਲੋਕ ਦਾ ਭਲਾ ਕਿਵੇਂ ਕਰਨਾ। ਉਹਨਾਂ ਦੇ ਕੋਲ ਹਰ ਇੱਕ ਅੰਕੜਾ, ਹਰ ਇੱਕ ਫੈਕਟ ਸੀਐਮ ਸਾਹਿਬ ਕੋਲ ਆਪਣੇ ਟਿਪ ਤੇ ਸੀਗਾ। ਉਹਨਾਂ ਨੇ ਜਦੋਂ ਖਾਸ ਤੌਰ ਤੇ ਗੱਲ ਕਹੀ ਕਿ ਮੈਂ 31 ਜੁਲਾਈ ਡੇਟ ਕਿਉਂ ਮੁਕਰਰ ਕੀਤੀ, ਮੈਂ 2 ਨਵੰਬਰ ਡੇਟ ਕਿਉਂ ਮੁਕਰਰ ਕੀਤੀ, ਮੈਂ ਐਗਰੀਕਲਚਰ ਦਾ ਬੰਦਾ ਵਾਂ, ਮੈਂ ਕਾਇਲ ਹੋ ਗਿਆ ਕਿ ਉਹਨਾਂ ਨੇ ਖੇਤ ਦੇਖਿਆ ਵੀ ਕਿਸਾਨ ਨੇ ਝੋਨਾ ਵੇਚਣਾ, ਉਹਦੇ ਘਰ ਪੈਸੇ ਆਉਣਗੇ, ਜਾਂ ਇੱਕ ਡੇਟ ਰੱਖ ਦਈਏ ਨਜਾਇਜ਼ ਕਲੋਨੀਆਂ ਦੁਬਾਰਾ ਨਾ ਬਣਨ। ਤੇ ਇਹ ਵੀ ਕਿਹਾ ਕਿ ਪਹਿਲੀਆਂ ਸਰਕਾਰਾਂ ਇਹ ਲਿਖ ਕੇ ਲਾਈ ਪਾਲਿਸੀ ਵਿੱਚ ਵੀ this will not be repeated again, ਫਿਰ ਉਹ ਪਾਲਿਸੀ ਦੁਬਾਰਾ ਬਣਦੀ ਸੀਗੀ, ਫਿਰ ਕਲੋਨੀਆਂ ਦੁਬਾਰਾ ਨਜਾਇਜ਼ ਬਣਦੀਆਂ ਸੀਗੀਆਂ। ਇਸ ਚੀਜ਼ ਨੂੰ ਖਤਮ ਕਰਨ ਵਾਸਤੇ, ਇੱਕ ਆਮ ਬੰਦੇ ਨੂੰ ਸਹੀ ਜਿਹੜੀ ਆ ਇੱਕ ਸਹੂਲਤ ਦੇਣ ਵਾਸਤੇ ਉਹਨਾਂ ਨੇ ਇਹ ਕਦਮ ਚੁੱਕਿਆ। ਅਸੀਂ ਸ਼ਲਾਘਾ ਕਰਦੇ ਹਾਂ ਮਾਨਯੋਗ ਸੀਐਮ ਸਾਹਿਬ, ਪੂਰੀ ਟੀਮ ਦੀ ਕਿ ਜਿਨ੍ਹਾਂ ਨੇ ਪੰਜਾਬ ਦੇ ਐਨਓਸੀ ਵਾਲਾ ਬਿੱਲ ਪਾਸ ਕਰਕੇ ਅੱਜ ਇਹ ਇਤਿਹਾਸ ਰਚਤਾ ਪੰਜਾਬ 'ਚ ਕਿ ਆਮ ਬੰਦਾ ਸੁੱਖ ਦੀ ਨੀਂਦ, ਜਿਹਨੇ ਕਮਾਈ ਲਾ ਕੇ ਪਲਾਟ ਖਰੀਦਿਆ, ਉਹ ਆਪਣੇ ਪਲਾਟ 'ਚ ਬਿਜਲੀ ਵੀ ਲੈ ਸਕੂਗਾ, ਪਾਣੀ ਵੀ, ਸੀਵਰੇਜ ਆਊਗਾ। ਬਹੁਤ ਮਿਹਰਬਾਨੀ।
ਕਲਾਕਾਰ ਭਗਵੰਤ ਮਾਨ ਦਾ ਸਟਾਇਰ ਵੀ ਅੱਜ ਦੇਖਣ ਨੂੰ ਮਿਲੇ ਇਸ ਬਹਿਸ ਦੇ ਦੌਰਾਨ।
ਬਿਲਕੁਲ, ਜਦੋਂ ਉਹਨਾਂ ਨੇ ਦੋ ਤਿੰਨ ਗੱਲਾਂ ਯਾਦ ਉਹਨਾਂ ਨੇ ਕਿਹਾ, ਕਹਿੰਦਾ ਦੇਖੋ ਜੇ ਟਰਾਂਸਪੋਰਟ ਦੀ ਪਾਲਿਸੀ ਆ ਤੇ ਅਕਾਲੀਆਂ ਦੇ ਵਿਅੰਗ ਕੀਤਾ ਉਹਨਾਂ ਨੇ।
Out of the box idea.
ਉਹਨਾਂ ਨੇ ਅਕਾਲੀ ਐਮਐਲਏ ਬੈਠੇ ਸੀ ਉੱਥੇ ਜਿਹੜੇ ਅਯਾਲੀ ਸਾਹਿਬ, ਉਹਨੂੰ ਕਿਹਾ ਕਿ ਤੁਹਾਡੀਆਂ ਕਲੋਨੀਆਂ ਮੈਂ ਚੈੱਕ ਕਰਾਈਆਂ, ਸਾਊਥ ਸਿਟੀ ਬਿਲਕੁਲ ਪਾਸ ਆ, ਤੁਸੀਂ ਪੱਕੇ ਦਾ ਕੰਮ ਕਰਦੇ ਆ।
Ayali
ਯਾਨੀ ਇਹ ਨਹੀਂ ਵੀ ਆਪੋਜੀਸ਼ਨ ਬੰਦਾ ਤੇ ਮੈਨੂੰ ਭੰਡਣਾ। ਉਹਨਾਂ ਨੇ ਇਸ ਗੱਲ ਨੂੰ ਬਲਕਿ ਇਹ ਕਿਹਾ ਕਿ ਮੈਂ ਇਹ ਕਰਨਾ ਵੀ ਜਿਹੜੀ ਚੀਜ਼ ਚੰਗੀ ਉਹ ਚੰਗੀ ਆ, ਮਾੜੀ ਮਾੜੀ ਆ।
praise ਕੀਤਾ।
ਸੋ ਬਹੁਤ ਚੰਗਾ ਲੱਗਾ ਕਿ ਉਹਨਾਂ ਨੇ ਆਪਣੀ ਇਨਪੁਟ ਦੇ ਕੇ ਨਾ ਪੂਰੇ ਪੰਜਾਬ ਨੂੰ ਨਿਹਾਲ ਕਰਤਾ ਜੀ।
ਪ੍ਰਤਾਪ ਸਿੰਘ ਬਾਜਵਾ ਦਾ ਰੁਖ ਵੀ ਤੁਸੀਂ ਦੇਖਿਆ।
ਬਿਲਕੁਲ, ਬਾਜਵਾ ਸਾਹਿਬ ਨੇ ਆਪਣੀ ਗੱਲ ਰੱਖੀ ਕਿ ਅਸੀਂ ਜਿਹੜੀਆਂ ਮਤਲਬ ਉਹਨਾਂ ਦੇ ਮਨ ਸੀਗਾ ਕੁਝ ਖਦਸ਼ੇ, ਪਰ ਉਹ ਸੀਐਮ ਸਾਹਿਬ ਨੇ ਕਿਹਾ ਵੀ ਤੁਹਾਡੀਆਂ ਸਰਕਾਰਾਂ ਵੇਲੇ ਇਹ ਕਲੋਨੀਆਂ ਪਣਪੀਆਂ, ਜਦੋਂ ਇਹ ਕਲੋਨੀਆਂ ਪਣਪੀਆਂ ਤੇ ਕੋਈ ਵੀ ਰਿਕਾਰਡ ਕਢਾ ਲਓ, ਕਿਹੜੇ ਲੀਡਰ ਨੇ ਬਣਾਈ ਹੋਈ ਆ, ਉਹਦੇ ਵਿੱਚ ਕਿਹੜੇ ਲੀਡਰ ਦਾ ਨਾਂ ਆਉਂਦਾ। ਉਸ ਗੱਲ ਤੇ ਕਾਫੀ ਭਖਵੀਂ ਬਹਿਸ ਹੋਈ। ਬਾਜਵਾ ਸਾਹਿਬ ਨੂੰ ਲੱਗਾ ਕਿ ਸਾਡੇ ਪਾਰਟੀ ਦੇ ਕੋਈ ਨਾਂ ਆ ਰਹੇ ਆ, ਬਟ ਸੀਐਮ ਸਾਹਿਬ ਨੇ ਕਿਹਾ ਫੈਕਟ ਤੇ ਗੱਲ ਆ, ਜੇ ਬਿੱਲ ਪਾਸ ਹੋ ਜਾਂਦਾ, ਜੇ ਕੋਈ ਗਲਤ ਹੋਊਗਾ ਉਹਨੂੰ ਸਜ਼ਾ ਦਿੱਤੀ ਜਾਊਗੀ, ਜਿਹੜਾ ਠੀਕ ਕੰਮ ਕਰਦਾ ਉਹਨੂੰ ਕੋਈ ਨਹੀਂ ਕਿਹਾ ਜਾਊਗਾ।
ਸ਼ਰਮਾ ਜੀ, ਕਈ ਜਿਹੜੇ ਵਿਧਾਇਕ ਨੇ, ਜਿਹੜੇ ਪਹਿਲੀ ਪਹਿਲੀ ਵਾਰ ਵਿਧਾਇਕ ਬਣੇ ਨੇ, ਬਾਜਵਾ ਸਾਹਿਬ ਬੜੇ ਸੀਨੀਅਰ ਕਦਾਵਰ ਲੀਡਰ ਨੇ ਪੰਜਾਬ ਦੇ, ਇੱਕ ਦੂਜੇ ਪ੍ਰਤੀ ਡੈਰੋਗੇਟਰੀ ਵਰਡ ਜਿਹੜੇ ਵਰਤਦੇ ਨੇ, ਇਹ ਸਦਨ ਦੀ ਮਹਿਮਾ ਖੰਡਿਤ ਨਹੀਂ ਹੁੰਦੀ ਇਹਦੇ ਨਾਲ?
ਦੇਖੋ, ਅਨਫੋਰਚੂਨੇਟ ਆ, ਕਿਉਂਕਿ ਜਦੋਂ ਆਪਾਂ ਇੱਕ ਸਦਨ ਦੇ ਵਿੱਚ, ਬੜਾ ਔਗਸਟ, ਬੜਾ ਮੁਕੱਦਸ ਸਦਨ ਹੁੰਦਾ, ਉੱਥੇ ਆਪਣੀ ਪਰਿਭਾਸ਼ਾ, ਭਾਸ਼ਾ ਸੱਭਿਅਕ ਰੱਖਣੀ। ਪਾਰਲੀਮੈਂਟਰੀ ਵਰਡ ਕਿੱਥੋਂ ਆਇਆ?
ਮਰਿਆਦਾ।
ਅਨਪਾਰਲੀਮੈਂਟਰੀ ਵਰਡ ਕਿਉਂ ਆਏ? ਕਿਉਂਕਿ ਅਸੀਂ ਮਰਿਆਦਾ 'ਚ ਰਹਿਣਾ ਹੁੰਦਾ। ਉਹਦੇ ਵਿੱਚ ਜਦੋਂ ਕੁਝ ਉਤੇਜਿਤ ਹੋ ਕੇ ਕੋਈ ਮੈਂਬਰ ਸਾਹਿਬਾਨ ਬੋਲਦੇ ਆ, ਉਹ ਨਿੰਦਰਯੋਗ ਹੁੰਦਾ। ਸਪੀਕਰ ਸਾਹਿਬ ਜਿਹਦੇ ਰਿਐਕਟ ਕਰ ਲੈਂਦੇ ਆ ਕਿ ਐਕਸਪੰਜ ਕਰ ਦਿਓ ਇਹ ਰਿਮਾਰਕਸ ਜਿਹੜੇ ਜਿਹੜੇ ਮੈਨੂੰ ਐਡਰੈਸ ਕੀਤੇ ਬਗੈਰ ਬੋਲੇ ਗਏ ਆ, ਉਹਨਾਂ ਨੂੰ ਖਾਰਜ ਕਰ ਦਿਓ। ਸੋ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਪੜ੍ਹ ਲਿਖ ਕੇ ਲੋਕਾਂ ਦੀਆਂ ਵੋਟਾਂ ਦੇ ਨਾਲ ਸਹਿਯੋਗ ਲੈ ਕੇ ਇੱਥੇ ਆਉਂਦੇ ਆ ਤੇ ਸਾਨੂੰ ਜਿਹੜੀ ਸੱਭਿਅਕ ਰਹਿਣਾ ਚਾਹੀਦਾ।
ਬਿਲਕੁਲ ਠੀਕ ਹੈ।
Thank you.
ਬਾਲ ਮੁਕੰਦ ਸ਼ਰਮਾ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ। ਉਹਨਾਂ ਨੇ ਕਿਹਾ ਕਿ ਅੱਜ ਖੁਦ ਮੈਂ ਉਸ ਵੇਲੇ ਜਜ਼ਬਾਤੀ ਹੋ ਗਿਆ, ਖੇਤੀ ਨਾਲ ਮੈਂ ਜੁੜਿਆ ਮੁੱਦਾ, ਕਿ ਭਗਵੰਤ ਮਾਨ ਨੇ ਕਿਹਾ ਕਿ 2 ਨਵੰਬਰ ਮੈਂ ਕਿਉਂ ਚੁਣਿਆ ਹੈ, ਕਿਉਂਕਿ ਉਸ ਤੋਂ ਪਹਿਲਾਂ ਜਿਹੜਾ ਅਕਤੂਬਰ ਦਾ ਮਹੀਨਾ ਆਊਗਾ, ਝੋਨਾ ਤੁਹਾਡਾ ਜਿਹੜਾ ਹੈਗਾ ਮੰਡੀਆਂ 'ਚ ਪਹੁੰਚ ਜਾਏਗਾ, ਪੈਸੇ ਮਿਲ ਜਾਣਗੇ ਕਿਸਾਨਾਂ ਨੂੰ, ਉਸ ਤੋਂ ਬਾਅਦ ਉਹਨਾਂ ਕੋਲ 20-25 ਤੱਕ ਪੈਸੇ ਆ ਜਾਣਗੇ, ਹਫਤਾ 10 ਦਿਨ ਹੋਣਗੇ ਕਿ ਉਹ ਆਪਣੇ ਪੈਸੇ ਨਾਲ ਕੋਈ ਆਪਣਾ ਪਲਾਟਸ ਜਿਹੜੇ ਹੈਗਾ ਆਪਣੇ ਸੌਦੇ ਪੂਰੇ ਕਰ ਸਕੇਗਾ। ਪਰ ਡੈਰੋਗੇਟਰੀ ਭਾਸ਼ਾ ਨੂੰ ਲੈ ਕੇ ਵੀ ਸ਼ਰਮਾ ਉਹਨਾਂ ਨੇ ਕਿਹਾ ਕਿ ਇੱਕ ਦੂਜੇ ਪ੍ਰਤੀ ਵਰਤਣੇ ਨਹੀਂ ਚਾਹੀਦੇ, ਜਿਹੜੇ ਸੰਸਦ ਦੀ ਮਾਨ ਮਰਿਆਦਾ ਹੈ ਉਹ ਸਦਨ ਦੀ ਕਾਇਮ ਰਹਿਣੀ ਚਾਹੀਦੀ ਹੈ। ਸ਼ਰਮਾ ਜੀ, ਗੱਲਬਾਤ ਕੀਤੀ, ਧੰਨਵਾਦ।
Thank you.
ਜੀ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।